55000 ਰੁਪਿਆ ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚ।
25 ਤੋਂ 55 ਹੋ ਗਿਆ।
25 ਤੋਂ 55 ਲੱਗ ਗਿਆ ਵਧਣ, ਜਿਵੇਂ ਕਿਹਾ ਸੀ, ਕਹਿੰਦਾ ਵਧੂਗਾ ਇਹ ਤੋਂ ਬਾਅਦ। ਉਤਲੇ ਡਾ ਤੇ ਘਗਣਾ ਕੱਢਣ ਲੱਗ ਗਿਆ, 45,000 ਉੱਡ ਜੂ ਇਹਦੇ। ਸਿਰਫ 2400 ਘੰਟੇ ਚੱਲਿਆ, 19 ਮਾਡਲ ਆ ਟਰੈਕਟਰ, 20 31 ਨੰਬਰ ਦੇ ਵਿੱਚ ਆ, ਮਾਨਸਾ ਦਾ ਨੰਬਰ ਆ ਮਿੱਤਰੋ। 35,000 ਮਾਣ ਤਾਨ ਇਹਦੇ ਚੋਂ ਕਰ ਦੂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆ ਆਪਣੇ ਇੱਧਰ ਬਾਈ ਹਰਵਿੰਦਰ ਸਿੰਘ ਘਾਗਣਾ। ਘਾਗਣੇ ਦੇ ਨਾਲ ਨਾਲ ਵੱਧ ਜਾਣਦੇ ਆ ਨਾ, ਘਾਗਣੇ ਦੇ ਨਾਲ ਨਾਲ ਵੱਧ ਜਾਣਾ।
ਸਤਿ ਸ਼੍ਰੀ ਅਕਾਲ ਜੀ। ਹਾਂ, ਘਗਣੇ ਨਾਲ
ਹੋ ਸਿਹਤਾਂ ਕਾਇਮ ਆ ਘਾਗਣੇ?
ਕਾਇਮ ਆ ਬਾਈ।
ਤੇ ਟਰੈਕਟਰ ਘਰੇ ਅੱਡ ਹੁੰਦੇ ਆ ਤੇ ਇੱਥੇ ਅੱਡ ਹੁੰਦੇ ਆ। ਟਰੈਕਟਰ ਹੁੰਦੇ ਬਾਹਲੇ ਚੰਗੇ ਆ ਵੀਰ ਕੋਲ। ਤੇ ਲਾਈਨ ਦੇ ਵਿੱਚ ਆ ਜਿਹੜੇ ਇਧਰਲੇ ਪਾਸੇ ਲਾਈਨ ਜੀ 'ਚ ਖੜੇ ਆ ਟਰੈਕਟਰ, ਸਾਰੇ ਦਿਖਾਵਾਂਗੇ ਤੁਹਾਨੂੰ, ਤੇ ਨਾਲ ਬਣੇ ਰਹੋ ਘਾਗਣੇ।
ਹਾਂ, ਆਹ ਸਾਰੇ ਦਿਖਾਵਾਂਗੇ।
ਹੁਣ ਮੈਨੂੰ ਐਂ ਦੱਸ ਸ਼ੁਰੂ ਤੇ ਘਾਗਣੇ, ਲੋਨ ਲੂਨ ਕਰਵਾ ਦਿੰਦਾ?
ਲੋਨ ਕਰਵਾ ਦਿਆਂਗੇ ਜੀ, ਕੱਟ ਲਾਂਗੇ ਜੀ।
ਪੁਰਾਣਾ ਪੁਰਾਣਾ ਵੀ ਕੱਟ ਲੂ, ਲੋਨ ਵੀ ਕਰਵਾ ਦੂ। ਤੇ ਹੁਣ ਮੈਨੂੰ ਐਂ ਦੱਸ, ਆਹ ਕਿੰਨਾ ਮਾਡਲ ਖੜਾ ਇਧਰਲੇ ਪਾਸੇ? 855। 855 ਵੀ ਤਿੰਨ ਚੰਦਰਾ ਇੱਕੋ ਜਿਹੇ ਲਾਏ ਬੈਠੇ ਆ ਪੁਰਾਣੀ ਸੋਹ ਵਾਲੇ।
ਹਾਂਜੀ, 2012 ਮਾਡਲ ਆ, ਬਠਿੰਡਾ ਨੰਬਰ ਆ।
ਇਹ ਕਿੰਨਾ ਮਾਡਲ ਆ? ਤੇ ਟਾਇਰ ਹੈਗੇ 14 ਦੇ ਜੇਕੇ ਦੇ ਮਿੱਤਰੋ, ਜਮਾ ਨਵੇਂ। ਇੰਜਨ ਗੇਅਰ ਦਾ ਕਿਵੇਂ ਆ?
ਅਗਲੇ ਟਾਇਰ ਇੰਜਨ ਗੇਅਰ ਦਾ ਬਾਈ ਜੀ ਓਕੇ ਆ।
ਠੀਕ ਹੈ, ਅਗਲੇ ਟਾਇਰ ਹੈਗੇ ਆ ਜੀ ਗੁੱਡੀਅਰ ਦੇ,
ਡਬਲ ਪੰਪ ਪਾਵਰ ਸਟੀਅਰਿੰਗ, 12 model ਆ,
ਪਾਵਰ ਸਟੀਅਰਿੰਗ ਆ ਤੇ 12 ਮਾਡਲ ਆ। ਤੇ ਸਭ ਤੋਂ ਮੇਨ ਚੀਜ਼ ਮਿੱਤਰੋ, ਕਿਰਲੋਸਕਰ ਇੰਜਨ ਦੇ ਵਿੱਚ ਆ ਇਹ 12 model power steering tractor. Punjab number ਹੀ ਆ,
ਪੰਜਾਬ ਨੰਬਰ, ਬਠਿੰਡਾ।
ਬਠਿੰਡਾ PB number ਦੇ ਵਿੱਚ ਆ, ਬਠਿੰਡੇ ਦਾ ਲੋਕਲੀ ਨੰਬਰ ਆ ਬਠਿੰਡੇ ਦਾ ਮਿੱਤਰੋ।
ਹਾਂਜੀ,
ਤੇ ਹੁਣ ਮੈਨੂੰ ਐਂ ਦੱਸ ਘਾਗਣ ਸਿਆਂ, ਇਹਦਾ ਡਿਮਾਂਡ ਹੈਗੀ ਆ 4,25,000, ਕਿੰਨੇ ਦਾ ਦੇ ਦੇਗਾ?
4 ਲੱਖ ਦਾ ਦੇ ਦਿਆਂਗੇ ਜੀ, ਕਰਦੇ ਆ ਮੌਕੇ ਤੇ।
ਪੂਰੇ ਦਾ? ਪੂਰੇ 4 ਦਾ ਲੈ ਜਾਓ ਯਾਰ, ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜੂ। 25,000 ਮਾਣ ਤਾਨ ਟਰੈਕਟਰ ਦੇ ਵਿੱਚੋਂ ਬਾਈ ਕਰ ਦੂਗਾ। ਤੇ ਨਾਲ ਇੱਧਰ ਮੈਨੂੰ ਲੱਗਦਾ ਇਹ ਨਵਾਂ ਮਾਡਲ ਲੱਗਦਾ ਹਨਾ ਥੋੜਾ ਜਿਹਾ।
ਇਹ 15 ਮਾਡਲ ਆ ਜੀ,
ਇਹ 15 ਕੰਡੀਸ਼ਨ ਹੈਗੀ ਆ 17 18 ਵਾਲੀ ਜੇ ਆਪਾਂ ਗੱਲ ਕਰੀਏ। ਰੰਗ ਰੁੰਗ ਓਰੀਜਨਲ ਪਿਆ ਯਾਰ ਸਾਰਾ ਗਾਣੇ।
ਰੰਗ ਰੀਜਨਲ ਆ ਜੀ ਸਾਰਾ।
ਇਹ ਗੱਲ ਕਰੀਏ ਮਿੱਤਰੋ, ਟਰੈਕਟਰ ਹੈਗਾ ਪੂਰਾ ਚੰਗਾ ਤੇ ਕੰਡੀਸ਼ਨ ਦਾ ਵੀ ਪੂਰਾ ਚੰਗਾ। 17 18 ਮਾਡਲ ਵਾਲੀ ਕੰਡੀਸ਼ਨ ਆ, ਮਾਡਲ ਹੀ 15 ਗੱਲਾ ਟਰੈਕਟਰ। ਤੇ ਟਾਇਰ ਹੈਗੇ ਆ ਮਗਰਲੇ BKT ਦੇ ਵੀ 70 ਪੈਸੇ ਟਾਇਰ ਆ ਪਿਛਲੇ।
70 ਕੁ ਪੈਸੇ ਟਾਇਰ ਆ ਪਿਛਲੇ, ਮੂਹਰਲੇ ਵੱਧ ਆ।
ਅਗਲੇ ਟਾਇਰ ਤਾਂ ਜਿਵੇਂ ਕਹਦੀਏ ਪਏ ਆ 80 ਪੈਸੇ ਵਾਂਗੂ, 80 85 ਪੈਸੇ ਗੁੱਡੀਅਰ ਦੇ ਅਗਲੇ ਟਾਇਰ ਆ। ਘੋੜਾ ਬੰਪਰ ਟਰੈਕਟਰ ਦੇ ਲੱਗਿਆ ਵਾ, ਨੰਬਰ ਪੰਜਾਬ ਹੀ ਹੈ ਵੀ, PB number ਦੇ ਵਿੱਚ ਆ।
ਨੰਬਰ ਪੰਜਾਬ ਆ ਵੀਰੇ।
ਜੇ ਆਪਾਂ ਗੱਲ ਕਰੀਏ ਯਾਰ 55 ਲੈਣਾ, 55 ਵਾਲੇ ਤਾਂ ਬਾਈ ਕੋਲੋਂ ਸਾਰੇ ਮਾਡਲ ਹੀ ਮਿਲ ਜਾਣਗੇ ਪੁਰਾਣੀ ਸੋਹ ਵਾਲੇ। ਤੇ ਇੰਜਣ ਗੇਅਰ ਦਾ
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ
ਗਾਰੰਟੀ ਦਾ ਹੋਣੀ ਆ ਯਾਰ, ਸੋਹ ਦਾ ਵੀ ਚੰਗਾ ਤੇ ਰੰਗ ਪੇਂਟ ਇਧਰਲੇ ਪਾਸੇ ਸਿਕੰਦਰ, ਇੰਜਣ ਦਾ ਸਾਰੇ ਹੀ ਪਿਆ ਟਰੈਕਟਰ ਦੇ।
ਸਾਰਾ। ਪੈਡ ਪੂਡ ਦਾ ਇਹਨਾਂ ਦਾ ਦੇਖੋ ਕਿੰਨਾ ਸਾਫ ਪਿਆ।
ਚਮਕ ਦੇਖੋ ਇਧਰਲੇ ਪਾਸੇ, ਪੈਰਦਾਨਾਂ ਦਾ ਵੀ ਪੂਰਾ ਸਾਫ ਪਿਆ, ਟਰੈਕਟਰ ਪੂਰਾ ਜੈਨੂਅਨ ਪਿਆ। ਤੇ PB number ਦੇ ਵਿੱਚ ਆ, ਘੋੜਾ ਬੰਪਰ ਟਰੈਕਟਰ ਦੇ ਲੱਗਿਆ। 5 ਲੱਖ ਤੇ 15,000 ਕਿੰਨੇ ਦਾ?
ਦੇ ਦਿਆਂਗੇ ਤੁਹਾਨੂੰ 4,80,000 ਰੁਪਏ ਦੇ।
4,80,000 ਦਾ ਲੈ ਜਾਓ, 35,000 ਮਾਣ ਤਾਨ ਟਰੈਕਟਰ ਦੇ ਵਿੱਚ ਹੋ ਜੂ।
ਬਹੁਤ ਚੰਗਾ ਟਰੈਕਟਰ ਆ, ਮਾਨਸਾ ਨੰਬਰ ਆ, PB 31।
ਟਰੈਕਟਰ ਯਾਰ Mansa ਦਾ PB 31, PB 31 number ਦੇ ਵਿੱਚ ਆ, ਮਾਨਸਾ ਦਾ ਨੰਬਰ ਆ ਮਿੱਤਰੋ।
ਹਾਂ,
35,000 ਮਾਣ ਤਾਨ ਇਹਦੇ ਚੋਂ ਕਰ ਦੂ। ਤੇ ਲਕੀਰ ਨਹੀਂ ਖਿੱਚਦਾ ਹੁੰਦਾ ਘਾਗਣਾ, ਤੁਹਾਨੂੰ ਪਤਾ ਹੀ ਆ। ਆਹ ਕਿੰਨੇ ਮਾਡਲ ਆ ਘਾਗਣੇ?
2019 ਮਾਡਲ ਆ ਬਾਈ ਜੀ, ਨੰਬਰ ਇਹਦਾ ਹਰਿਆਣੇ ਦਾ ਆ ਗਿਆ, NOC ਮਿਲ ਜੂ, ਨਾਲ ਦੇ ਟਾਇਰ 75 ਪੈਸੇ ਆ।
ਠੀਕ ਹੈ, NOC ਮਿਲ ਜੂ। 75
2400 ਘੰਟਾ ਚੱਲਿਆ ਬਾਈ ਇਹ।
19 ਮਾਡਲ ਸਵਰਾਜ 855 ਮਿੱਤਰੋ, ਸਿਰਫ ਤੇ ਸਿਰਫ 2400 ਘੰਟੇ ਚੱਲਿਆ, 19 ਮਾਡਲ ਆ ਟਰੈਕਟਰ ਤੇ ਨੰਬਰ ਹੈਗਾ HR, NOC ਤੁਹਾਨੂੰ ਮਿਲ ਜੂ ਟਰੈਕਟਰ ਦੀ। ਟਰੈਕਟਰ ਪਿਆ ਪੂਰਾ ਚੰਗਾ। ਇਹ 14 ਟਾਇਰਾਂ ਵਾਲੀ ਆ ਗਿਆ ਹਨਾ?
14 ਦੇ ਟਾਇਰਾਂ 'ਚ ਕਲੱਚ ਕਲੁੱਚ ਨੂੰ ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ, ਚਾਬੀ ਲੱਗੀ ਨਹੀਂ ਟਰੈਕਟਰ ਦੇ ਕਿਸੇ ਪਾਸੇ। ਇੱਧਰ ਨਿਊਜ਼ ਨਿਊਜ਼ ਨਾਲ ਕਲੀ ਕਲੀ ਚੈੱਕ ਕਰਾ ਦੇ। ਇਧਰਲੇ ਪਾਸੇ ਦੇਖ, ਰੰਗ ਰੁੰਗ ਯਾਰ ਜਮਾ ਪੂਰਾ ਫੁੱਲ ਪਿਆ ਟਰੈਕਟਰ ਦਾ। ਪੁਰਾਣਾ ਤੁਹਾਡਾ ਘਾਗਣਾ ਵਿੱਚ ਕੱਟ ਲੂ। ਤੇ ਅਸੈਸਰੀ ਸਾਰੀ ਜਿਵੇਂ ਡੰਡਾ ਡੁੰਡਾ, ਫੱਟੀ ਫੁੱਟੀ
ਸਾਰਾ ਕੁਝ ਉਹ ਹਰੇਕ ਟਰੈਕਟਰ ਨਾਲ ਹੀ ਦੇਵਾਂਗੇ ਆਪਾਂ।
ਹਰੇਕ ਟਰੈਕਟਰ ਨਾਲ ਮਿਲੂਗੀ, ਮਿਲੂਗਾ। ਆਇਆ ਨਾ ਆਇਆ ਯਾਰ, ਇੱਧਰਲੇ ਪਾਸੇ ਮਿਲੂਗਾ, ਇਧਰੋਂ ਮਿਲੂਗਾ।
ਹਾਂ ਹਾਂ, ਮਿਲੂਗਾ ਜੀ। ਹਾਂ,
19 ਮਾਡਲ 5 ਲੱਖ ਤੇ 85,000 ਕਿੰਨੇ ਦਾ?
5.5 ਦਾ ਦੇ ਦੇ ਵੀਰੇ,
35,000 ਇਹਦੇ ਚੋਂ ਮਾਨਤਾਨ ਹੋ ਜੂ। ਪਹਿਲਾਂ 25, ਫਿਰ 35, 35, 70 ਤੇ ਜਿਵੇਂ ਕਹਦੀਏ ਲੱਖ ਅਜੇ ਤੱਕ ਹੋ ਚੁੱਕਿਆ ਕਾਗਣੇ ਦਾ।
ਹੌਲੀ ਹੌਲੀ ਵਧਾ ਦਿਆਂਗੇ ਗਾਂ ਜਾਂਦੇ ਵਧੂਗਾ।
ਵਧਾ ਦਾਂਗੇ, ਵਧਾ ਦਾਂਗੇ, ਵਧੂਗਾ। ਲੈ ਵਾਹ ਵੀ ਵਾਹ।
ਹਾਂ,
ਮੈਸੀ ਆ ਗਿਆ ਮਿੱਤਰੋ 241,
11 ਮਾਡਲ ਆ ਜੀ, ਨੰਬਰ ਇਹ ਵੀ
11 ਮਾਡਲ ਆ, ਟਾਇਰ ਤਾਂ ਨਵੀਂ ਆ ਯਾਰ ਜਮਾ,
MRF ਦਾ ਚੌਕੜਾ ਨਵਿਆਂ ਵਰਗਾ ਹੀ ਆ।
ਨਵਿਆਂ ਵਰਗੇ ਟਾਇਰ ਆ। 241 ਆ ਜੀ। ਮਾਡਲ ਕਿੰਨਾ ਇਹ ਮਹਾਨ?
11 ਜੀ 11, ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਆ।
ਮਾਡਲ ਬਠਿੰਡਾ ਨੰਬਰ ਆ, 11 ਮਾਡਲ ਆ ਮਿੱਤਰੋ। ਟਰੈਕਟਰ ਜਿਵੇਂ ਕਿ ਰੰਗ ਪੇਂਟ ਦਾ ਜੈਨੂਅਨ ਪਿਆ। ਇੱਕ ਚੀਜ਼ ਆ,
ਡਬਲ ਕਲੱਚ ਆਉਂਦਾ ਇਹ ਵੀਰੇ, ਡਿਸਕ ਬ੍ਰੇਕਾਂ ਆਉਂਦਾ ਹੈਗਾ।
ਠੀਕ ਹੈ, ਡਬਲ ਕਲੱਚ ਡਿਸਕ ਬ੍ਰੇਕ। ਤੇ ਚਲਾਈ ਦਾ ਕਿਵੇਂ ਆ?
ਹਾਂ ਹਾਂ, ਚਲਾਈ ਦਾ ਤਾਂ ਮੈਸੀ ਕਾਰ ਵਰਗਾ ਹੀ ਹੁੰਦਾ,
ਇੱਕ ਚੀਜ਼ ਹੋਰ ਆ ਯਾਰ ਗਗਨੇ, ਮੈਸੀ ਦਾ ਚਾਹੇ ਜਿਵੇਂ 11 ਮਾਡਲ ਆ ਨਾ, ਰੰਗ ਰੁੰਗ ਨਹੀਂ ਕੁਛ ਹੁੰਦਾ ਜਮਾ। ਰੰਗ ਰੁੰਗ ਤਾਂ ਜਿਵੇਂ ਕਹਦੀ ਮੈਸੀ ਟਰੈਕਟਰ ਦਾ ਉਨਾ ਹੀ ਪਿਆ ਉਹ।
ਰੰਗ ਰੁੰਗ ਬਾਹਲਾ ਪੱਕਾ ਹੁੰਦਾ ਇਹਦਾ।
ਇਹ ਰੰਗ ਦਾ ਤੇ ਲੈਫਟ ਦਾ ਤਾਂ ਜਿਵੇਂ ਕਰੀਏ ਜੰਦੀ ਲਾ ਆਂਦਾ ਟਰੈਕਟਰ। ਇਹਦੀ ਡਿਮਾਂਡ ਮੁੜ ਕਿੰਨੀ ਆ?
ਡਿਮਾਂਡ
3,45,000।
ਇਹ ਚ ਵਧਾ ਦਿੰਦੇ ਆ, ਉਤਲੇ ਡਾ ਦੇ।
ਕਿੰਨਾ ਪੂਰੇ ਦਾ? ਉਤਲੇ ਡਾ ਤੇ ਕਗਣਾ ਕੱਢਣ ਲੱਗ ਗਿਆ। 45,000 ਉੱਡ ਜਿਹਦੇ ਚੋਂ 3 ਲੱਖ ਦਾ ਟਰੈਕਟਰ ਲੈ ਜਾਓ, 11 ਮਾਡਲ ਮੈਸੀ।
ਬਹੁਤ ਚੰਗਾ ਟਰੈਕਟਰ ਆ।
ਪੂਰੇ ਚੰਗਾ ਯਾਰ, ਜਿਵੇਂ ਹੁਣ ਜਿਹੜੇ ਵੀ ਆਲੂ ਉਲੂ ਬੀਜਦੇ ਆ ਉਹਨਾਂ ਵਾਸਤੇ ਬੜੀ ਚੰਗੀ ਚੀਜ਼ ਆ।
ਹਾਂ
ਥੋੜੇ ਥਾਂ ਜੇ ਮੁੜ ਜਾਂਦਾ ਇਹ।
ਹਾਂ
ਮਸ਼ੀਨ ਮਸ਼ੂਨਾ ਨਾ ਬਾਹਲਾ ਬਾਣ ਮਿੱਧੇ ਕਿਸੇ ਪਾਸਿਓਂ ਤੇ ਗੱਲਬਾਤ ਸਿਰੇ ਹੀ ਆ ਟਰੈਕਟਰ ਦੀ।
ਹਾਂ, ਡੀਜ਼ਲ ਖਰਚਾ ਬਹੁਤ ਘੱਟ ਆ ਬਈ।
ਖਰਚਾ ਜਮਾ ਘੱਟ ਆ, ਹੈਵੀ ਲਿਫਟ ਆ, ਬਾਕੀ ਯਾਰ ਡਬਲ ਕਲੱਚ ਦੇ ਵਿੱਚ ਆ ਗਿਆ। ਅੱਗੇ ਆ ਗਿਆ 5210, ਕਿੰਨਾ ਮਾਡਲ ਆ?
2022 ਮਾਡਲ ਆ ਵੀਰੇ,
ਕਿੰਨੇ ਕੁ ਘੰਟੇ ਚੱਲਿਆ ਇਹ?
ਇਹ ਚੱਲਿਆ 1000 ਕੁ ਘੰਟੇ ਦੇ ਵਿੱਚ।
1000 ਘੰਟਾ ਚੱਲਿਆ ਟਰੈਕਟਰ ਮਿੱਤਰੋ।
ਹਾਂਜੀ, ਗੇਅਰ ਪ੍ਰੋ ਦੇ ਵਿੱਚ ਆ, ਡਬਲ PTO ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ,
ਗੇਅਰ ਪ੍ਰੋ ਦੇ ਵਿੱਚ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਆ। ਇਹ 3 ਆ ਗਿਆ, 4 ਸਪੀਡ ਆ ਗਿਆ ਮਤਲਬ ਇਹ।
4 ਸਪੀਡ ਆ ਗਿਆ, 90 ਪੈਸੇ ਟਾਇਰ ਨਾਲ ਦੇ ਆ।
90 ਪੈਸੇ ਟਾਇਰ ਪਏ ਆ ਨਾਲ ਦੇ, 4 ਸਪੀਡ ਦੇ ਵਿੱਚ ਆ ਟਰੈਕਟਰ ਮਿੱਤਰੋ। HR number, NOC ਮਿਲ ਜੂ। 22 ਮਾਡਲ, ਸਿਰਫ 1000 ਘੰਟੇ ਚੱਲਿਆ ਇਹ 5210, 7.5 ਲੱਖ ਰੁਪਈਆ। ਕਿੰਨੇ ਦਾ?
ਇਹ ਚੋਂ 55,000 ਕਰ ਦਿਆਂਗੇ ਛੋਟ,
6,95,000 ਦਾ ਲੈ ਜਾਓ ਮਿੱਤਰੋ, 55,000 ਰੁਪਈਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ।
25 ਤੋਂ 55 ਹੋ ਗਿਆ।
25 ਤੋਂ 55 ਲੱਗ ਗਿਆ ਵਧਣ, ਜਿਵੇਂ ਕਿਹਾ ਸੀ ਕਹਿੰਦਾ ਵਧੂਗਾ ਇਹ ਤੋਂ ਬਾਅਦ ਲੱਗ ਗਿਆ ਪੜਾਕੇ ਦਾ ਪਾਉਣ ਪੂਰੇ। 55 ਉੱਡ ਜੇ ਚੋਂ 695 ਦਾ ਲੈ ਜਾਓ ਯਾਰ। 22 ਮਾਡਲ, 1000 ਘੰਟੇ ਚੱਲਿਆ।
ਹਾਂਜੀ, ਇਸ 2012 ਮਾਡਲ ਆ,
ਇਸ 12 ਮਾਡਲ ਆ ਤੇ ਟਾਇਰ ਹੈਗੇ ਆ ਨਵੇਂ, ਗੁੱਡੀਅਰ ਕੰਪਨੀ ਦੇ ਟਾਇਰ ਆ ਜੀ, ਮਗਲੇ ਜਮਾ ਨਵੇਂ, ਅਗਲੇ ਟਾਇਰ ਪਏ ਆ ਅੱਧੇ।
ਅਗਲੇ ਅੱਧੇ ਕਾ ਬਾਈ,
DI ਆ ਜੀ ਏਸ 50, ਡਿਸਕ ਬ੍ਰੇਕ, PB number.
ਨੰਬਰ ਪੰਜਾਬ ਆ,
Engine ਤੇ ਗੇਅਰ ਦਾ ਕਿਵੇਂ ਆ ਇਹ?
ਇੰਜਣ ਗੇਅਰ ਦਾ ਸਹੀ ਹੈ ਜਮਾ ਓਕੇ।
ਓਕੇ ਆ ਜਮਾ ਹੈ।
ਹਾਂਜੀ
ਇੰਜਨ ਗੇਅਰ ਹੈਗਾ ਓਕੇ, ਡਬਲ ਕਲੱਚ ਹੁੰਦਾ ਹਨਾ ਇਹ?
ਹਾਂਜੀ,
ਡਬਲ ਕਲੱਚ ਦੇ ਵਿੱਚ ਤੇ 50 HP ਦੇ ਵਿੱਚ ਤੂੰ ਸਸਤਾ ਟਰੈਕਟਰ ਤੇ ਦੂਜੇ ਮਾਡਲ 'ਚ ਨਹੀਂ ਮਿਲਦਾ।
ਸਿੰਪਲ ਸਟੀਅਰਿੰਗ ਚ ਆਉਂਦਾ ਹੈ।
ਕਿ ਨਹੀਂ? ਇਹ ਤਾਂ ਗੱਲ ਹੈਗੀ ਆ ਨਾ ਗਗਨੇ?
ਹਾਂ ਹਾਂ ਹਾਂ, ਇੰਨਾ ਸਸਤਾ ਨਹੀਂ ਮਿਲਦਾ।
50 HP ਦਾ ਟਰੈਕਟਰ ਇੰਨੇ ਉੱਚੇ ਮਾਡਲ ਸਸਤਾ ਨਹੀਂ ਮਿਲਦਾ। 2,62,000 ਡਿਮਾਂਡ ਆ। ਹੁਣ ਆਪਾਂ ਕਿੰਨੇ ਦਾ ਛੱਡ ਦਾਂਗੇ ਜਮਾ?
240 ਦਾ ਦੇ ਦੇ।
240 ਦਾ ਲੈ ਜਾਓ, 22,000 ਇਹਦੇ ਚੋਂ ਮਾਨਤਨ ਕਰ ਦੂ। ਪੁਰਾਣਾ ਤੁਹਾਡਾ ਕੱਟ ਲੂ। ਜਿੰਨੇ ਉੱਚੇ ਮਾਡਲ ਵਾਲੇ ਟਰੈਕਟਰ ਖੜੇ ਆ ਯਾਰ, ਲੋਨ ਦੀ ਸੁਵਿਧਾ ਸਾਰਿਆਂ ਤੇ ਹੈਗੀ ਆ।
ਲੋਨ ਦੀ ਸੁਵਿਧਾ ਸਾਰਿਆਂ ਤੇ ਹੈਗੀ ਆ।
ਇੱਕ ਚੀਜ਼ ਹੋਰ ਆ, ਬਾਈ ਕੋਲ ਘਰੇ ਵੀ ਟਰੈਕਟਰ ਹੁੰਦੇ ਆ। ਪਿੰਡ ਕਿਹੜਾ ਤੇਰਾ?
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਹੈਗਾ ਚੱਕ ਰੋਲਦੂ ਸਿੰਘ ਵਾਲਾ।
ਹਾਂ,
ਤੇ ਆ ਮੰਡੀ ਦੇ ਵਿੱਚ ਹੁੰਦਾ ਬਾਈ ਬੁੱਧਵਾਰ ਨੂੰ। 3 ਨੰਬਰ ਪਲਾਟ ਆ ਇਹ।
3 ਨੰਬਰ ਪਲਾਟ ਹੈ ਬਾਈ ਜੀ, ਮੌੜ ਰੋਡ ਆ।
ਜਮਾ ਰੋਡ ਦੇ ਉੱਤੇ ਬਾਈ ਦਾ ਪਲਾਟ ਨੰਬਰ ਆ। ਤੇ ਮਿੱਤਰੋ, ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਤੇ ਮੋਬਾਈਲ ਨੰਬਰ ਕਿੰਨਾ ਗਗਨੇ?
99887 45430।
ਨੰਬਰ ਆਪਾਂ ਲਾਤਾ ਮਿੱਤਰੋ ਸਕਰੀਨ ਦੇ ਉੱਤੇ, ਚੱਕ ਕੇ ਲਾ ਲਓ ਕਿਰਾਂ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਜੇ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਗਗਨੇ।
ਬਹੁਤ ਬਹੁਤ ਧੰਨਵਾਦ।